ਅੱਜ ਸੁਖਬੀਰ ਸਿੰਘ ਸਾਡੇ ਪੱਪੀ ਵੀਰ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਕਿਉਂਕਿ ਵੀਰ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਹੋਏ ਨੇ ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਜਿੱਥੇ ਪਾਰਟੀ ਨੂੰ ਕਹਿ ਲਈਏ ਵੀ ਵੀਰ ਦਾ ਤਜਰਬਾ ਸਾਨੂੰ ਦੇਖਣ ਨੂੰ ਮਿਲੂਗਾ। ਕਹਿਣਾ ਮਤਲਬ ਮੈਨੂੰ ਬੜੀ ਵੱਡੀ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਆ ਵੀ ਵੀਰ ਲੰਬਾ ਟਾਈਮ ਸਿਆਸਤ 'ਚ ਰਹੇ ਨੇ ਤੇ ਇਹਨਾਂ ਦੇ ਤਜਰਬੇ ਦਾ ਪਾਰਟੀ ਨੂੰ ਵੀ ਲਾਭ ਮਿਲੂਗਾ ਤੇ ਨਿੱਜੀ ਤੌਰ ਤੇ ਜੇ ਮੈਂ ਗੱਲ ਕਰਾਂ, ਮੈਨੂੰ ਵੀ ਲਾਭ ਮਿਲੂਗਾ। ਤੇ ਅੱਜ ਵੱਡੀ ਗੱਲ ਆ ਵੀ ਬੜਾ ਮਾਣ ਤੇ ਖੁਸ਼ੀ ਮਹਿਸੂਸ ਰਹੀ ਹੈ ਕਿ ਆਮ ਆਦਮੀ ਪਾਰਟੀ ਨੀਤੀਆਂ ਨੂੰ ਦੇਖਦੇ ਹੋਏ ਤੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਵੀਰ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਅਸੀਂ ਸਾਰੇ ਵਰਕਰ ਵੀਰ ਦਾ welcome ਕਰਦੇ ਹਾਂ ਤੇ ਸਾਰੇ ਰਲ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਸਾਰੇ ਰਲ ਕੇ ਕੰਮ ਕਰਾਂਗੇ ਜੀ।
ਪਿਛਲੇ ਸਮੇਂ 'ਚ ਬਹੁਤ ਲੰਮਾ ਸਮਾਂ, ਤੁਸੀਂ ਵੀ ਜਾਣਦੇ ਹੋ, ਸਰਦਾਰ ਅਮਰੀਕ ਸਿੰਘ ਬੜੇ ਸਤਿਕਾਰਯੋਗ ਨੇ, ਕਾਂਗਰਸ ਪਾਰਟੀ 'ਚ ਕੰਮ ਕੀਤਾ ਹੈ ਤੇ ਹੁਣ ਕੁਝ ਸਮੇਂ ਤੋਂ ਸਰਕਾਰ ਬਦਲੀ ਹੈ। ਸਰਕਾਰ ਬਦਲਣ ਤੋਂ ਬਾਅਦ ਮੈਂ ਸਿਆਸਤ ਤੋਂ ਥੋੜਾ ਕਿਨਾਰਾ ਕੀਤਾ ਸੀ, ਆਪਣੀ ਜ਼ਿੰਦਗੀ 'ਚ ਆਰਾਮ ਨਾਲ ਬੈਠੇ ਸੀ। ਸੋ ਹੁਣ ਦੁਬਾਰਾ ਸਰਦਾਰ ਜਗਤਾਰ ਸਿੰਘ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਇੱਕ ਸੁਨੇਹਾ ਮਿਲਿਆ ਹੈ, ਕਿਉਂਕਿ ਮੇਰਾ ਇਹ ਏਮ ਸੀ ਕਿ ਮੈਂ 25 ਸਾਲ ਲੋਕਾਂ ਦੀ ਸੇਵਾ ਕੀਤੀ ਹੈ ਤੇ ਸੇਵਾ ਕਰਨੀ ਹੈ। ਸੋ ਅੱਜ ਇੱਕ ਨਵਾਂ ਪਲੇਟਫਾਰਮ ਸੇਵਾ ਲਈ ਮਿਲਿਆ ਤੇ ਉੱਥੇ ਮੈਂ ਹਾਜ਼ਰ ਹੋਇਆ।
ਕਾਂਗਰਸ ਛੱਡਣ ਦਾ ਕਾਰਨ ਕੀ ਹੈ?
ਜਿਸ ਤਰ੍ਹਾਂ ਮੈਂ ਕਿਹਾ ਵੀ ਹੁਣ ਮੈਂ ਪਿਛਲੇ 3 ਸਾਲ 4 ਸਾਲ ਤੋਂ ਸਿਆਸਤ ਤੋਂ ਪਰੇ ਸੀ, ਹੈ ਮੈਂ ਉਦੋਂ ਕਾਂਗਰਸੀ ਸੀ, ਪਰ ਮੈਂ ਅੱਜ ਇਹ ਸਮਝਦਾ ਵੀ ਜਿਹੜਾ ਅੱਜ ਦਾ ਮੌਜੂਦਾ ਸਮਾਂ ਕਾਂਗਰਸ ਦਾ, ਇਹਦੇ ਲੀਡਰਾਂ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਸੀ ਉਹਨਾਂ ਦੀ ਜਿਹੜੀ ਪੁੱਛ ਹੈ ਉਹ ਨਹੀਂ ਕੀਤੀ ਜਾ ਰਹੀ। ਸੋ ਅੱਜ ਇਸ ਕਰਕੇ ਕਾਂਗਰਸ ਵਰਕਰ ਕਾਂਗਰਸ ਪਾਰਟੀ ਤੋਂ ਉਹਦੇ ਲੀਡਰਸ਼ਿਪ ਕਰਕੇ ਨਾਰਾਜ਼ ਚੱਲਿਆ ਆ ਰਿਹਾ।
ਉਹਨਾਂ ਦੀ ਜੁਆਇਨਿੰਗ ਹੋਣਗੀ।
ਹੁਣ ਦੇਖੋ ਜੀ, ਜਿਹੜੇ ਵਰਕਰ ਕਾਂਗਰਸ ਦੇ ਬੈਠੇ ਆ ਬੜੇ ਬਿਲਕੁਲ ਗੁੱਸੇ 'ਚ ਨੇ ਔਰ ਉਹ ਆਪਣਾ ਗੁੱਸਾ ਸਮੇਂ-ਸਮੇਂ ਕੱਢਦੇ ਵੀ ਰਹੇ ਆ, ਜਿਸ ਤਰ੍ਹਾਂ ਮੈਂ ਅੱਜ ਬੈਠਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੇ, ਮੇਰਾ ਖਿਆਲ ਆ ਵੀ ਉਹਨੂੰ ਨਾ ਮਨਜ਼ੂਰ ਕਰਦੇ ਹੋਏ ਬਿਲਕੁਲ ਕਾਂਗਰਸ ਨੂੰ ਪਾਸੇ ਛੱਡ ਕੇ ਹੋਰ ਪਾਰਟੀਆਂ ਨਾਲ ਜੁੜਨਗੇ। ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ ਤੇ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ, ਤੇ ਬਿਲਕੁਲ ਉਹ ਜਲਦੀ ਤੋਂ ਜਲਦੀ ਕਾਫਲਾ ਵਧੇਗਾ।
ਕਿਸ ਤਰ੍ਹਾਂ ਕੱਢਿਆ ਜਾਊਗਾ?
ਅਸੀਂ ਤਾਂ ਜੀ ਸਾਰਿਆਂ ਨੂੰ welcome ਕਹਿੰਦੇ ਆ, ਪਰ ਪਾਰਟੀ ਇੱਕ ਛਵੀ ਵਾਲੇ ਬੰਦਿਆਂ ਨੂੰ ਲੈਣ ਨੂੰ ਦੇਖਦੀ ਹੈ ਵੀ ਜਿਹਦੀ ਚੰਗੀ ਛਵੀ ਹੋਵੇ, ਤਾਂ ਕਿ ਅਸੀਂ ਦੂਜੀਆਂ ਪਾਰਟੀਆਂ 'ਚੋਂ ਵੀ ਉਹੀ ਬੰਦੇ ਲੈ ਰਹੇ ਹਾਂ ਜਿਨ੍ਹਾਂ ਦਾ ਸਾਨੂੰ ਇਹ ਲੱਗਦਾ ਕਿ ਸਾਨੂੰ ਆਉਣ ਨਾਲ ਸਾਨੂੰ ਫਾਇਦਾ ਹੀ ਹੋਊਗਾ।